ਜੱਗਿਆ,
ਹਾਂਜੀ ਭਾਜੀ।
ਚਾਹੀਦੀ ਰੇਤ।
ਅੱਜ ਇਹ ਵਲੌਗ ਸ਼ੁਰੂ ਕਰਤੇ ਆ ਵੀ
ਹਾਂਜੀ
ਸਹੀ ਆ।
ਅੱਜ ਜਿੱਦਾਂ ਡੇਲੀ ਰੂਟੀਨ ਵਿੱਚ ਕਿੱਦਾਂ ਕੰਮ ਕਾਰ ਚੱਲਦਾ ਸਾਡਾ ਡੇਲੀ ਲਾਈਫ ਅੱਜ ਦੀ ਜਿਹੜੀ।
ਡੇਲੀ ਲਾਈਫ।
ਅੱਜ ਸਾਨੂੰ ਛੁੱਟੀ ਸੀ ਤੇ ਅੱਜ ਆਪਣਾ ਜਿੱਦਾਂ ਘਰ ਦਾ ਸਮਾਨ ਸਮੂਨ ਲੈਣ ਆਏ ਆ, ਤੇ ਉਹ ਇੱਥੇ ਮਾਮੇ ਦਾ ਪੁੱਤ ਭਰਾ ਟੱਕਰ ਗਿਆ।
ਹੂੰ। ਮਾਰਕੀਟ 'ਚ। ਹਾਂ ਹਾਂ।
ਸਮਾਨ ਸਮੂਨ ਖਰੀਦ ਕੇ ਤੇ ਅੱਜ ਨਾਨਕੇ ਹੀ ਜਾਣਾ ਸੀ, ਮਾਮੇ ਘਰ ਜਾਣਾ ਅੱਜ।
ਸਹੀ ਆ। ਸਹੀ ਆ। ਚਾਅ ਆ ਪੂਰਾ।
ਤੇ ਉਹ ਉਹ ਕਿੱਥੇ ਚਲ ਗਿਆ ਮੁੰਡਾ? ਉਹ ਤੇ ਭੱਜ ਗਿਆ ਪਰਾਂ।
ਮਾਮੇ ਦਾ ਕੈਚ ਕਰੀਏ।
ਉਹਨੂੰ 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 ਕੈਚ ਕਰ, ਕੈਚ ਕਰ, ਕੈਚ ਕਰ। ਹੈਂ? ਇਹ ਮਾਮੇ ਦਾ ਪੁੱਤ ਭਰਾ ਵਾ। ਇਹ ਇਹ ਦੂਰ ਦੂਰ ਜਾਂਦਾ, ਕੈਮਰੇ ਤੋਂ ਬੜਾ ਡਰਦਾ। ਗੱਲ ਸੁਣ, ਤੇ ਆਹ ਬਿਗ ਬ੍ਰਦਰ ਆਪਣਾ,
ਹਾਂ।
ਹਾਂਜੀ ਹਾਂਜੀ
ਇਹ ਵੱਡਾ ਭਰਾ, ਇਹ ਇੱਕ ਸਾਲ ਵੱਡਾ ਮੇਰੇ ਤੋਂ ਪੂਰਾ ਹੈ।
ਸਹੀ ਆ। ਸਹੀ ਆ।
ਤੇ ਸੰਦ ਸਮਾਣਾ ਜ਼ਿਆਦਾ ਫਰੂਟਾ ਵਰਦੂ ਦਾ।
ਖੇਡਦਾ ਸੇਬਾਂ ਨਾਲ ਖੇਡਦਾ।
ਹਾਂ, ਸੇਬਾਂ ਇਹ ਸੇਬ ਲੈ ਲਿਆ ਸਮਾਨ ਜੱਟਾ,
ਹਾਂਜੀ ਹਾਂਜੀ ਓਕੇ ਵੀਰ, ਓਕੇ ਬਾਏ, ਗੁੱਡ ਓ
ਰੱਖ ਲਿਆ ਗੱਡੀ 'ਚ, ਚੱਲੀਏ। ਚਲੋ ਜੀ ਚੱਲੀਏ। ਲਓ ਜੀ, ਗੱਡੀ ਆਪਾਂ ਡਿੱਗੀ ਫੁੱਲ ਕਰ ਲਈ ਆ ਪਾਣੀ ਪੂਣੀ ਦੇ ਨਾਲ।
ਓਕੇ।
ਤੇ ਆਹ ਫੋਟੋ ਮੇਰੀ ਵੀ ਆਊਗੀ, ਬਹੁਤ ਸੋਹਣੀ ਆ ਰਹੀ ਫੋਟੋ। ਵਾਹ ਜੀ ਵਾਹ। ਲਓ ਜੀ, ਅੱਗੇ ਤੁਹਾਨੂੰ ਫਿਰ ਦੱਸਦੇ ਆਂ ਵਲੌਗ ਦੇ ਵਿੱਚ। ਇਹ ਨਾ ਅੱਜ ਸ਼ੁਰੂਆਤ ਕੀਤੀ ਆ ਤੇ ਹੌਲੀ ਹੌਲੀ ਵਧੀਆ ਬਣਾਵਾਂਗੇ, ਸਾਰਾ ਸਿਸਟਮ ਹੀ ਕੈਚ ਕਰਿਆ ਕਰਨਾ। ਇਹ ਕਿੱਥੇ ਆ, ਇੱਥੇ ਜਿੱਦਾਂ ਕੈਮਰਾ ਨਹੀਂ ਸੈੱਟ ਕੀਤਾ, ਇਦਾਂ ਵਲੌਗ ਵੀ ਸੈੱਟ ਕਰਾਂਗੇ। ਤੇ ਓਕੇ ਬਾਏ, ਜਿੰਦੇ ਵਸਦੇ ਰਹੋ, ਸਾਡੇ ਨਾਲ ਜੁੜੇ ਰਹਿਣਾ ਬਾਅਦ ਚੋਂ। ਲਓ ਜੀ, ਸਮਾਨ ਲੈ ਕੇ ਤੇ ਹੁਣ ਅਸੀਂ ਜਾਣ ਡਏ ਆ, ਨਾਲ ਨਾਲ ਸਵਾਦ ਗਾਣੇ ਦਾ। ਆਹ ਜੱਟਾ ਚੁੱਪ ਆਵਾਜ਼ ਕਰਾਂ ਮੈਂ ਕਿਹਾ ਟਾਲੀ ਆ। ਲਓ ਜੀ, ਸਮਾਨ ਸਮੂਨ ਖਰੀਦ ਕੇ ਤੇ ਅਸੀਂ ਅੱਜ ਆ ਗਏ ਆ ਆਪਣਾ ਮਾਮੇ ਦੇ ਪੁੱਤ ਭਰਾ ਕੋਲ।
ਪੰਗੇ ਜਿਹੇ ਲੱਗੀ ਜਾਂਦਾ।
ਤੇ ਇਹ ਆਪਣੇ ਭਰਾ ਨੂੰ ਅੱਜ ਮਿਲੀ ਆ ਸਿਟੀਜ਼ਨ, ਕੱਲ ਦੀ ਮਿਲੀ ਆ।
ਕੱਲ
ਤੇ ਸਿਟੀਜ਼ਨ ਦੇ ਨਾਲ ਉਹਨਾਂ ਇੱਕ ਆ ਝੰਡਾ ਤੇ ਇੱਕ ਆ
ਗੱਲ
ਇੱਕ ਆ ਕਿਤਾਬ,
ਕਾਨੂੰਨਾਂ ਦੀ ਕਿਤਾਬ
ਆ ਕਾਨੂੰਨਾਂ ਦੀ ਕਿਤਾਬ ਦੇ ਦਿੱਤੀ ਆ। ਤੇ ਉਹ ਆਪਣਾ ਝੰਡਾ ਵੇਖਿਆ ਖੋਲ ਕੇ,
ਇਹ ਇਹਦੇ ਚੋਂ
ਤੇ ਹੁਣ ਬਹਿ ਕੇ ਪੜ੍ਹਦੇ ਆ।
ਪੰਦਰਾਂ ਸਾਲ ਲੱਗ ਗਏ ਇੱਥੋਂ ਤੱਕ ਪਹੁੰਚਦੇ ਆ ਇਸ ਚੀਜ਼ ਨੂੰ, ਹੈ ਕਿ ਵੱਧ
ਆਹ ਦੋ ਚੀਜ਼ਾਂ ਲੈਂਦੀਆਂ ਨੂੰ ਪੰਦਰਾਂ ਸਾਲ, ਕਿਤਾਬ ਨੂੰ ਤੇ ਝੰਡੇ ਨੂੰ।
ਸਹੀ ਗੱਲ ਏ।
ਮੰਨੂ, ਇਹਦੇ ਤੋਂ ਮੈਨੂੰ ਲੱਗਦਾ ਆਪਣੇ ਇੰਡੀਅਨ ਫੋਲੋ ਨਹੀਂ ਕਰਦੇ ਬਹੁਤਾ ਇਹਨੂੰ।
ਹੈ
ਫੋਲੋ ਨਹੀਂ ਕਰਦੇ ਇੰਡੀਅਨ ਆਪਣੇ ਬਹੁਤਾ।
ਕਿੰਨੂੰ?
ਆਹ ਆਰਟੀਕਲ ਜਿੱਦਾਂ ਇਹਦੇ ਵਿੱਚ ਲਿਖੇ ਆ ਅਠਾਨਵੇਂ, ਸਤਾਨਵੇਂ, ਅੱਸੀ ਆਰਟੀਕਲ, ਜਿੰਨੇ ਰੂਲ ਆ ਆਪਣੇ ਫੋਲੋ ਤੇ ਨਹੀਂ ਕਰਦੇ।
ਆਹੋ, ਨਾ ਨਾ, ਆਪਣੇ ਜਿੰਨੀ ਕੁ ਲੋੜ ਓਨੇ ਕੀ ਫੋਲੋ ਕਰਦੇ, ਜ਼ਿਆਦਾ ਨਹੀਂ।
ਹਾਂਜੀ ਕਲੇਰ ਸਾਹਿਬ।
ਹਾਂਜੀ ਹਾਂਜੀ ਵੀਰਾ, ਹੁਣ ਆਪਣਾ ਚੱਲਣ ਦੀ ਅੱਜ ਪੀਜ਼ਾ ਪਾਰਟੀ।
ਸਹੀ ਆ। ਕਾਹਦੀ ਖੁਸ਼ੀ ਚ?
ਇਹ ਹੋਮਮੇਡ ਪੀਜ਼ਾ ਚੱਲਣ ਡਿਆ ਵੀਰ, ਜਿਹੜਾ ਮੰਨ ਲਓ ਵੀ ਉਦਾਂ ਬਾਜ਼ਾਰਾਂ ਚੋਂ ਲਿਆ ਕੇ ਖਾਣਾ ਉਹ ਨਿਰਾ ਗੰਦ ਹੀ ਆ, ਭਾਵੇਂ ਉਹ ਕਿਸੇ ਵੀ ਦੇਸ਼ 'ਚ ਆ, ਮੰਨ ਲਓ ਵੀ ਉਹ ਉਨੀ ਸਾਫ ਸਫਾਈ
ਹਾਂ ਹਾਂ। ਹੂੰ। ਗਾਂਧੀ ਗਾਂਧੀ।
ਨਾਲੇ ਅੱਜ ਅੱਜ ਵੀਰ ਨੂੰ
ਨਾਲ ਨਹੀਂ ਬਣਦਾ।
ਹੂੰ।
ਸਿਟੀਜ਼ਨ ਮਿਲੀ ਸਾਡੇ ਨੂੰ, ਭਰਾ ਨੂੰ।
ਇਹ ਆਪਣਾ ਭਰਾ ਨੂੰ ਸਿਟੀਜ਼ਨ ਮਿਲੀ ਆ, ਉਹਦੀ ਪਾਰਟੀ ਚੱਲਣ ਡਈ ਆ, ਨਾਲ ਪੀਜ਼ਾ ਪਾਰਟੀ ਆ ਇਹ।
ਆਹਾ। ਸਹੀ ਆ। ਸਹੀ ਆ।
ਚਲੋ ਅੱਜ ਤੇ ਸਿਟੀਜ਼ਨ ਮਿਲੀ ਆ, ਉਦਾਂ ਵੀ ਜਿਹੜਾ ਉਦਾਂ ਵੀ ਇਦਾਂ ਹਰ ਹਫਤੇ
ਉਦਾਂ ਵੀ ਹਰ ਹਫਤੇ
ਹੂੰ
ਵੀ ਜਾਂ ਇਹ ਭਰਾ ਆਪਣਾ ਸਾਡੇ ਕੋਲ ਆ ਜਾਂਦਾ
ਦੋਵਾਂ ਪਰਿਵਾਰਾਂ ਨੇ ਇਕੱਠੇ ਹੋਣਾ,
ਹੂੰ ਸਹੀ ਆ।
ਤੇ ਜਾਂ ਆਪਾਂ ਇੱਥੇ ਆ ਜਾਈਦਾ। ਵੀ ਗੱਲ ਕਾਹਦੀ ਆ ਵੀ ਜਿਹੜਾ ਮਾਹੌਲ ਚਾਲ ਆ ਨਾ, ਇਹ ਪੂਰਾ ਪੰਜਾਬ ਵਰਗਾ ਹੀ ਆ।
ਸਹੀ ਆ।
ਵੀ ਜਿੱਦਾਂ ਸਾਨੂੰ ਲੱਗਦਾ ਵੀ ਇਹਦਾ ਪਿੰਡ ਆ ਉਫਾਨੇਂਗੋ, ਤੇ ਪਰ ਸਾਨੂੰ ਇਦਾਂ ਲੱਗਦਾ ਵੀ ਜਿੱਦਾਂ ਅਸੀਂ ਆਪਣੇ ਨਾਨਕੇ ਹੀ ਆ ਗਏ ਆ, ਹਰਿਆਲੀ ਆ ਗਏ ਆ।
ਹੂੰ ਸਹੀ ਆ।
ਠੀਕ ਆ, ਤੇ ਸਾਨੂੰ ਆਪਣਾ ਪਿੰਡ ਵੀ, ਸਾਡਾ ਪਿੰਡ ਹੀ ਦਾਨੋ ਆ, ਤੇ ਉਹ ਵੀ ਸਾਨੂੰ ਇਦਾਂ ਲੱਗਦਾ ਵੀ ਜਿੱਦਾਂ ਕਲੇਰਾਂ ਦੀ ਧਰਤੀ ਤੇ ਫਿਰਦੇ ਆ।
ਹੂੰ ਹੂੰ
ਵੀ ਮਾਹੌਲ ਚਾਲ ਇਟਲੀ ਦਾ ਜਿਹੜਾ
ਪੂਰਾ ਪੂਰਾ
ਜਿਹੜੇ ਕਈ ਆਂਦੇ ਇੱਥੇ ਵੀ ਮਾਹੌਲ ਚਾਲ ਨਹੀਂ ਰਲਦਾ, ਮਾਹੌਲ ਚਾਲ ਬਣਾਉਣਾ ਪੈਂਦਾ ਕਿ ਬਣਦਾ?
ਬਣਾਉਣਾ ਪੈਂਦਾ,
ਹਾਂ,
ਬਣਾਉਣਾ ਪੈਂਦਾ
ਬਣਾਉਣਾ ਪੈਂਦਾ।
ਬਣਾਉਣਾ ਪੈਂਦਾ, ਬਣਾਉਣਾ ਪੈਂਦਾ।
ਇੱਕ। ਹਾਂ, ਇੱਕ ਚਲੋ ਪਰਮਾਤਮਾ ਦੀ ਇੱਕ ਮੰਨ ਲਾ ਕਿਰਪਾ ਹੀ ਲਾ ਲਾ ਵੀ ਅਸੀਂ ਇਕੱਠੇ ਜੰਮੇ ਪਲੇ ਆ ਆਪਣਾ ਇੰਡੀਆ ਤੋਂ ਵੀ, ਵੀ ਜੋ ਪਿਆਰ ਸਾਡਾ ਸ਼ੁਰੂ ਤੋਂ ਮੰਨ ਲਾ ਛੋਟੇ ਛੋਟੇ ਹੁੰਦਿਆਂ ਤੋਂ ਹੀ ਉਦਾਂ ਹੀ ਪਿਆਰ ਹੁਣ ਵੀ ਆ।
ਹੂੰ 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 ਹੂੰ
ਵੀ ਆਪਣਾ ਇਹ ਮਾਮੇ ਦਾ ਪੁੱਤ ਆ ਤੇ ਆਪਾਂ ਆਪਾਂ ਦੋਵੇਂ ਭਰਾ ਇਹਦੀ ਭੂਆ ਦੇ ਪੁੱਤ ਆ।
ਹੂੰ ਹੂੰ ਹੂੰ
ਮਹਾਰਾਜ ਦੇ ਰੱਖੇ ਬਾਬਾ ਨਾਨਕ।
ਤੇ ਅਸੀਂ ਇੰਡੀਆ ਵੀ ਪੰਜ ਜਾਣੇ, ਵੀ ਤਿੰਨ ਇਹ ਭਰਾ ਤੇ ਦੋ ਅਸੀਂ ਹਾਂ।
ਹੂੰ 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 ਹੂੰ
ਹੁਣ ਉਹਨਾਂ ਚੋਂ ਮੰਨ ਲਾ ਇੱਕ ਸਵਿਟਜ਼ਰਲੈਂਡ ਹੈ ਤੇ ਇੱਕੋ ਹੀ ਰਹਿ ਗਿਆ ਇੰਡੀਆ।
ਹੂੰ ਹੂੰ
ਤੇ ਆਪਣਾ ਉੱਥੇ ਵੀ ਇਦਾਂ ਸੀ ਤੇ ਇੱਥੇ ਵੀ ਹੁਣ ਸਾਨੂੰ ਜਿਹੜਾ ਮਾਹੌਲ ਆ ਆਪਣਾ ਉਦਾਂ ਦਾ ਹੀ ਲੱਗਦਾ, ਘਰ
ਘਰ ਵਾਲਾ ਹੀ ਮਿਲਿਆ ਪੂਰਾ,
ਹੂੰ ਹੂੰ
ਵਾਲਾ ਹੀ ਮਿਲਿਆ।
ਘਰ ਵਾਲਾ ਹੀ ਬਣਾਇਆ ਇੱਥੇ ਪੂਰਾ।
ਬਾਕੀ ਹਾਂ, ਇੱਥੇ ਚਲੋ ਹਰ ਇੱਕ ਬੰਦਾ ਮਿਹਨਤ ਪੰਜਾਬ 'ਚ ਵੀ ਕਰਦਾ, ਇੱਥੇ ਵੀ ਕਰਦਾ, ਤੇ ਇਹ ਆ ਵੀ ਚਲੋ
ਹੂੰ ਹੂੰ ਨਹੀਂ, ਲੋਕਾਂ ਦਾ ਭੁਲੇਖਾ ਵੀ ਮਾਹੌਲ ਬਣ ਜਾਂਦੇ, ਬਣਾਉਣੇ ਪੈਂਦੇ ਕਿ ਨਹੀਂ?
ਬਣਾਉਣਾ ਬਣਾਉਣਾ।
ਨਹੀਂ ਬਣਾਉਣੇ ਪੈਂਦੇ ਆ। ਬਾਕੀ ਚਲੋ ਇਹ ਕੁਦਰਤੀ ਆ, ਕੁਦਰਤੀ ਆ ਬੰਦਾ।
ਕੁਦਰਤੀ ਆ।
ਕਈ ਦੋ ਸਗੇ ਭਰਾ ਵੀ ਹੁੰਦੇ ਆ, ਵਿਚਾਰਿਆਂ ਨੂੰ ਕੰਮ ਨਹੀਂ ਇਕੱਠਾ ਮਿਲਦਾ,
ਹਾਂ ਹਾਂ, ਲੈ ਵੀ
ਹਾਂਜੀ,
ਰਿਹਾ ਨਹੀਂ ਇਕੱਠਿਆਂ ਜਾਂਦਾ।
ਸਤਿਗੁਰ ਦੀ ਇੰਨੀ ਕਿਰਪਾ ਰਹੀ ਆ, ਆਪਾਂ ਦੋਵੇਂ ਭਰਾ ਵਾਂ। ਅੱਜ ਤੱਕ ਸਾਨੂੰ ਇਟਲੀ 'ਚ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ, ਇਹਨੂੰ ਚੌਦਾਂ ਹੋ ਗਏ ਹੋਣਗੇ, ਚੌਦਾਂ ਪੰਦਰਾਂ।
ਹੂੰ
ਮੈਂ ਜਦੋਂ ਦਾ ਆਇਆ ਇੱਕ ਘਰ ਇੱਕ ਛੱਤ ਥੱਲੇ ਦੋਵੇਂ ਇਕੱਠੇ ਹੀ ਰਹੇ ਆ।
ਹੂੰ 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 ਹੂੰ
ਤੇ ਮਾਮੇ ਦਾ ਵੀ ਨਾਲ ਹੀ,
ਨਾਲ ਹੀ ਆਪਣਾ ਇਹ ਆਪਣਾ ਮਾਮੇ ਦਾ ਵੀਰ ਪੁੱਤ ਭਰਾ ਜਿਹੜਾ,
ਹੂੰ
ਹੂੰ ਹੂੰ
ਇਹ ਵੀ ਆਪਾਂ ਇਕੱਠੇ ਹੀ ਰਹੇ ਆ ਲਗਭਗ। ਜਦੋਂ ਕਦੇ ਥੋੜਾ ਪਿਛਲੇ ਗੱਲਾਂ ਚੇਤੇ ਕਰੀਏ ਵੀ ਆਪਾਂ ਜਦੋਂ ਇੱਥੇ ਥੋੜੇ ਜਿਹੇ ਕੰਮ ਕਾਰ ਔਖੇ ਮਿਲਦੇ ਸੀ, ਅਸੀਂ ਸਵਿਟਜ਼ਰਲੈਂਡ ਗਏ।
ਹੂੰ ਹੂੰ
ਹੂੰ
ਪਹਿਲਾਂ ਇਹ ਗਿਆ, ਇਹਨੇ ਮੇਰੇ ਲਈ ਜਗ੍ਹਾ ਬਣਾਈ,
ਇਕੱਠੇ ਹੀ।
ਹੂੰ ਹੂੰ
ਹੂੰ
ਇਹਨੇ ਜਾ ਕੇ ਇਹਨੇ ਫਿਰ ਮੈਨੂੰ ਫੋਨ ਕੀਤਾ, ਫਿਰ ਮੈਂ ਵੀ
ਹੂੰ
ਫਿਰ ਉੱਥੇ ਗਏ,
ਗਿਆ।
ਹੂੰ
ਵੀ ਆਪਾਂ ਜਿੰਨਾ ਵੀ ਜੋ ਜਿੱਦਾਂ ਮੰਨ ਲਾ ਕਹਿ ਦਈਏ ਵੀ ਸਫ਼ਰ ਜ਼ਿੰਦਗੀ ਦਾ,
ਸਫ਼ਰ ਕੀਤਾ
ਰੋਟੀ ਦਾ ਸਫ਼ਰ।
ਚੰਗੇ ਦਿਨ ਮਾੜੇ ਦਿਨ ਵੀ ਇਕੱਠੇ ਹੰਢਾਏ
ਮਾੜੇ ਦੇ।
ਇਕੱਠਿਆਂ ਨੇ ਕੱਢੇ ਯਾਰ, ਚੰਗੇ ਵੀ ਤੇ ਮਾੜੇ ਵੀ।
ਇੱਥੇ। ਤੇ ਹੁਣ ਜਿਹੜੇ ਮੰਨ ਲਾ ਚੰਗੇ ਆ, ਵਾਹਿਗੁਰੂ ਉਹਦਾ ਸ਼ੁਕਰ ਆ, ਹੁਣ ਵੀ ਇਕੱਠੇ ਆ।
ਹੂੰ ਇਹ ਕਿਸੇ ਦੇ ਪੈਰਾਂ ਪਿੱਛੇ ਆ ਹੈ ਮੰਨੂ ਸਿਆਂ।
ਕਿਸੇ ਦੇ ਪੈਰਾਂ ਪਿੱਛੇ ਲਾ ਲਾ
ਬਿਲਕੁਲ ਬਿਲਕੁਲ, ਮਿਹਨਤ।
ਹੂੰ
ਜਾਂ ਇੱਕ ਪਿਆਰ ਲਾ ਲਾ ਵੀ ਜਾਂ ਇੱਕ ਇੱਕ ਮੁਹੱਬਤ ਹੁੰਦੀ ਆ, ਦਿਲੋਂ ਹੁੰਦੀ ਆ, ਠੀਕ ਨਹੀਂ ਗੱਲ?
ਹੂੰ ਹੂੰ ਹੂੰ
ਨਹੀਂ ਤੇ ਅੱਜ ਕੱਲ ਹੁਣ ਜਿੱਦਾਂ ਦਾ ਜ਼ਮਾਨਾ ਆ ਗਿਆ ਨਾ, ਜਾਂ ਜੋ ਚੱਲਣ ਡਿਆ,
ਹਾਂ,
ਹੂੰ
ਵੀਰ, ਅਸੀਂ ਲੱਖਾਂ ਕਰੋੜਾਂ ਲੋਕਾਂ ਨਾਲੋਂ ਚੰਗੇ ਆ।
ਬਹੁਤ ਬਹੁਤ।
ਚੰਗੇ ਚੰਗੇ।
ਹੁਣ ਆ ਮੈਂ ਆਪਾਂ ਅੱਜ ਦਾ ਮੰਨ ਲਾ ਸਾਰੇ ਭਰਾ ਵਾਂ, ਜਿਹੜਾ ਉਹ ਸ਼ੁਰੂ ਤੋਂ ਹੀ ਪਿਆਰ ਜਿਹੜਾ ਉਹ ਤੁਰਿਆ ਆਉਣ ਡਿਆ ਵੀ ਇੱਕ ਸਵਾਦ ਆ ਜਾਂਦਾ ਜ਼ਿੰਦਗੀ ਦਾ ਇੱਥੇ।
ਹੂੰ
ਹੁਣ ਮੰਨ ਲਾ ਚਲੋ ਪੰਜ ਛੇ ਦਿਨ ਇਹ ਕੰਮ ਕਰਦੇ, ਪੰਜ ਛੇ ਦਿਨ ਮੈਂ ਕਰਦਾ, ਤੇ ਜਿੱਦਣ ਛੁੱਟੀ ਹੁੰਦੀ ਸਾਨੂੰ ਉਡੀਕ ਰਹਿੰਦੀ ਆ ਵੀ ਸਾਡੀ
ਹੂੰ
ਸ਼ਨੀਵਾਰ ਦਾ ਚਾਅ ਰਹਿੰਦਾ
ਸਾਡੀ ਛੁੱਟੀ ਹੋਣੀ ਆ,
ਹੂੰ
ਤੇ ਆਪਾਂ ਜਾਣਾ।
ਆਪਾਂ ਭਰਾਵਾਂ ਨਾਲ ਮਿਲਣਾ।
ਹੂੰ
ਤੇ ਬਾਕੀ ਆਉਣ ਵਾਲੇ ਟਾਈਮ 'ਚ ਆਪਾਂ ਹੋਰ ਵੀ ਤੁਹਾਨੂੰ ਦੱਸਾਂਗੇ। ਅੱਜ ਉਹ ਵੀ ਆਪਾਂ ਚੱਲਾ ਵਲੌਗ ਲਾ ਕੇ ਸ਼ੁਰੂ ਕੀਤੇ ਆ ਵੀ ਵਲੌਗ ਕੱਖ ਵੀ ਨਹੀਂ, ਵੀ ਜੋ ਅਸੀਂ ਕਰਦੇ ਆ ਉਹ ਚੀਜ਼ਾਂ ਤੁਹਾਡੇ ਨਾਲ ਹੀ ਸ਼ੇਅਰ ਕਰਿਆ ਕਰਨੀਆਂ।
ਹੂੰ ਹਾਂਜੀ ਹਾਂਜੀ।
ਵੀ ਸਾਨੂੰ ਜਿਹੜਾ ਇੱਥੋਂ ਦਾ ਇਟਲੀ ਦਾ ਮਾਹੌਲ ਚਾਲਿਆ ਵੀ ਇਹ ਪੂਰਾ ਪੰਜਾਬ ਵਰਗਾ ਫਿੱਟ ਆ,
ਮਿੰਨੀ ਪੰਜਾਬ ਕਹਿ ਸਕਦੇ।
ਹੂੰ।
ਮਿੰਨੀ ਇਹਨੂੰ ਫੁੱਲ ਪੰਜਾਬ ਹੀ ਕਹਿ ਸਕਦਾ ਤੂੰ।
ਫੁੱਲ ਪੰਜਾਬ ਹੀ ਹੁੰਦੇ।
ਹੋਲੀ।
ਬਾਕੀ ਇੰਨਾ ਵਲੋਗ ਜਿਹੜਾ ਬੜਾ ਗੱਲਾਂ ਬਾਤਾਂ ਜਿਹੜੀਆਂ ਹੋ ਗਈਆਂ, ਤੇ ਬਾਕੀ ਤੁਸੀਂ ਵੀ ਦੱਸੋ ਕੋਈ ਹੋਰ ਗੱਲਬਾਤ
ਹੂੰ
ਨਹੀਂ, ਬਾਕੀ ਵਧੀਆ।
ਕੋਈ।
ਅਗਲਾ ਵੇਹਨੇ ਹੁਣ ਅਗਲਾ ਵਲੋਗ ਕਿੱਦਾਂ ਕੀ ਬਣਾਉਣਾ।
ਬਾਕੀ ਆ ਵੇਖੋ ਅਗਲਾ ਵੀਰ, ਤੁਸੀਂ ਸਾਨੂੰ ਜ਼ਰੂਰ ਦੱਸਿਓ, ਇਹਨੂੰ ਜੇ ਪਿਆਰ ਕਰੋਗੇ
ਇਹਨੂੰ ਹੰਗਾਰਾ ਦਓਗੇ,
ਹੂੰ
ਫਿਰ ਅਸੀਂ ਜਿਹੜਾ ਅਗਲਾ ਵਲੋਗ ਬਣਾਉਣਾ ਨਾ ਉਹ ਫਿਰ ਸਵੇਰ ਤੋਂ ਹੀ ਸ਼ੁਰੂ ਕਰ ਦੇਣਾ, ਫੁੱਲ ਬਣਾਵਾਂਗੇ ਵਧੀਆ,
ਵਧੀਆ ਰਿਸਪੌਂਸ ਦਓਗੇ।
ਸਹੀ।
ਜੋ ਕੁਝ ਕਰਦੇ ਕੋਈ ਫੇਕ ਚੀਜ਼ ਨਹੀਂ, ਵੀ ਜੋ ਅਸਲ 'ਚ ਜਿੱਦਾਂ ਦੇ ਜਿੱਦਾਂ ਅਸੀਂ ਰਹਿੰਦੇ
ਹਾਂਜੀ ਹਾਂਜੀ।
ਫੇਕ ਤੇ ਸਾਲੀ ਹੋਣੀ ਵੀ ਨਹੀਂ ਆ।
ਆ ਹੈ। ਅਸੀਂ ਜੇ ਚੀਜ਼ਾਂ ਸਾਡੀਆਂ ਕੋਈ ਵੀਡੀਓ ਚੰਗੀ ਲੱਗਦੀ ਹੈ ਤੇ ਮੇਰਾ ਭਰਾ ਸਾਡੇ ਨਾਲ ਜੁੜੋ, ਸਬਸਕ੍ਰਾਈਬ ਕਰੋ, ਤੇ ਜੇ ਕੋਈ ਆਵੇ ਅਸੀਂ ਤੁਹਾਨੂੰ ਪੀਜ਼ਾ ਵੀ ਖਵਾ ਸਕਦੇ ਹਾਂ,
ਹੂੰ ਹੂੰ ਸਬਸਕ੍ਰਾਈਬ ਤੇ ਲਾਈਕ ਕਰੋ ਤੇ ਚੈਨਲ ਨੂੰ ਪ੍ਰਮੋਟ ਕਰੋ।
ਪੀਜ਼ਾ ਫੜੋ ਤੇ ਖਾਓ ਤੇ ਆਨੰਦ
ਉਹ ਮੇਡ ਪੀਜ਼ਾ
ਹੋਮਮੇਡ ਪੀਜ਼ਾ।
ਲਓ।
ਜੇ ਕੋਈ ਸਾਡਾ ਵੀਰ ਭਰਾ ਕੋਈ ਇੱਥੇ ਲੋਕਲ ਸਾਨੂੰ ਮਿਲਣਾ ਚਾਹਵੇ, ਲਾਗੇ ਛਾਗੇ ਆਵੇ,
ਪੀਜ਼ਾ ਖਾਓ ਤੇ ਆਨੰਦ ਲਓ ਤੇ
ਮਿਲ ਵੀ ਸਕਦਾ।
ਪੀਜ਼ਾ ਵੀ ਖਵਾਵਾਂਗੇ।
ਹਰੀ ਦੇ ਗੁਣ ਗਾਓ।
ਹਰੀ ਦੇ ਗੁਣ ਗਾਓ।
ਬਾਕੀ ਓਕੇ ਬਾਏ, ਸਤਿ ਸ੍ਰੀ ਅਕਾਲ। ਵਲੋਗ ਵਾਹ ਵੱਡਾ ਹੋ ਗਿਆ ਲੱਗਦਾ।
ਨਹੀਂ, ਕੋਈ ਨਹੀਂ, ਵੇਖ ਲੈਣਾ ਦੁਨੀਆ ਨੇ, ਪਿਆਰ ਹੀ ਆਏ।
ਏਦਾਂ ਹੀ ਚੱਲਦਾ ਵੀਰ।
ਵੇਖੋ ਫਿਰ ਵੀਰ ਵਲੋਗ ਤੇ ਦੱਸਿਓ ਜਰੂਰ, ਹਰ ਇੱਕ ਬੰਦਾ ਰਾਏ ਦਿਓ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਵੀ ਦੱਸਿਓ।
ਮਿਲਦੇ ਆ ਅਗਲੇ ਹਫਤੇ। ਹਾਂਜੀ, ਤੇ ਕਹਿ ਦੋ ਇੱਕ ਵਾਰੀ ਕਿ ਮਿਲਦੇ ਅਗਲੇ ਹਫਤੇ।
ਮਿਲਦੇ ਹਾਂ ਅਗਲੇ ਹਫਤੇ। ਵੀ ਵੀ ਕੰਟੀਨਿਊ।
ਮਿਲਦੇ ਮਿਲਦੇ। ਵਾਹ ਵਾਹ ਵਾਹ।